ਕੰਜਕ ਪੂਜਨ ਜਿਹੜਾ ਹੈ, ਸਾਡੇ ਆਫਿਸ ਦੇ ਵਿੱਚ ਰੱਖਿਆ ਗਿਆ ਹੈ, ਜਿਹਦੇ ਸਾਰੇ ਸਾਥੀਆਂ ਨੇ ਆਪਣਾ ਸਾਥ ਔਰ ਸਹਿਯੋਗ ਦਿੱਤਾ ਹੈ। ਵੱਡੀ ਗਿਣਤੀ 'ਚ ਅਸੀਂ ਸਾਰਿਆਂ ਨੇ ਮਿਲ ਕੇ ਮਾਤਾ ਰਾਣੀ ਦੇ ਕੰਜਕ ਸਰੂਪ ਨੂੰ ਪੂਜਨ ਕੀਤਾ ਹੈ ਔਰ ਛੋਟੇ ਛੋਟੇ ਨੰਨੇ ਨੰਨੇ ਬੱਚੇ ਮਾਤਾ ਰਾਣੀ ਦੇ ਰੂਪ ਕੰਜਕਾਂ ਦੇ ਵੀ ਹਨ, ਜਿਨ੍ਹਾਂ ਦਾ ਅਸੀਂ ਮਿਲ ਕੇ ਪੂਜਨ ਕੀਤਾ ਹੈ ਔਰ ਉਹਨਾਂ ਨੂੰ ਗਿਫਟਸ ਦਿੱਤੇ ਗਏ ਹੈ। ਅੱਜ ਬਹੁਤ ਅੱਛਾ ਲੱਗਿਆ ਮਾਤਾ ਰਾਣੀ ਕੰਜਕ ਦੇ ਰੂਪ ਦੇ ਵਿੱਚ ਆ ਕੇ ਜਿੱਥੇ ਸਾਡਾ ਕਾਰਿਆਲੇ ਪਵਿੱਤਰ ਕੀਤਾ ਹੈ ਔਰ ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਹੈ।
101 ਕੰਜਕ ਪੂਜਨ ਕੀਤਾ ਗਿਆ ਆਪਣੇ ਕਾਰਿਆਲੇ ਦੇ ਵਿੱਚ। ਮੈਂ ਮਹਾਮਾਈ ਅੱਗੇ ਅਰਦਾਸ ਕਰਦਾ ਕਿ ਸਾਰੇ ਸਾਡੀ ਟੀਮ ਤੇ ਸਾਰੇ Ludhiana ਵਾਸੀਆਂ ਤੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ ਤੇ ਨਾਲ ਹੀ ਸਮਾਜ ਨੂੰ ਮੈਸੇਜ ਦਿੰਦਾ ਕਿ ਇਹ ਲੋਕ ਸੇਵਾ ਦੇ, ਲੋਕ ਭਲਾਈ ਦੇ ਕੰਮ ਨਿਰੰਤਰ ਕਰਦੇ ਰਹਿਣ। ਜੋ ਵੀ ਮਾਤਾ ਰਾਣੀ ਨੇ ਸਮਰੱਥਾ ਦਿੱਤੀ ਹੈ, ਅਸੀਂ ਉਹਨਾਂ ਅੱਗੇ ਵੱਧ ਕੇ ਸਮਾਜ ਸੇਵਾ ਦੇ ਕੰਮ ਕਰੀਏ। ਇਹਦੇ ਨਾਲ ਸਾਡੀ ਏਕਤਾ, ਅਖੰਡਤਾ, ਰਾਸ਼ਟਰ ਨਿਰਮਾਣ ਵਿੱਚ ਸਾਡਾ ਸਹਿਯੋਗ ਪਏਗਾ।
ਪੂਜਨ ਕੀਤਾ ਗਿਆ, ਜੋ ਕਿ ਇੱਕ ਵਿਸ਼ਾਲ 100 ਦੇ ਕਰੀਬ ਕੰਜਕਾਂ ਨੂੰ ਪੂਜਨ ਕੀਤਾ ਗਿਆ, ਜੋ ਕਿ ਬਹੁਤ ਵਧੀਆ ਉਪਰਾਲਾ ਸਾਡੇ ਪ੍ਰਧਾਨ ਅਮਿਤ ਅਰੋੜਾ ਜੀ ਦੀ ਅਗਵਾਈ ਦੇ ਵਿੱਚ ਸਾਰੀ ਟੀਮ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਇੱਕ ਵਿਸ਼ਾਲ ਕੰਜਕ ਪੂਜਨ ਕੀਤਾ ਗਿਆ। ਤੇ ਇਸ ਦੇ ਨਾਲ ਆਪਣੇ ਅਮਿਤ ਅਰੋੜਾ ਜੀ ਨੇ ਇੱਕ ਸਾਰਿਆਂ ਨੂੰ ਸੁਨੇਹਾ ਵੀ ਦਿੱਤਾ ਕਿ ਜਿਸ ਤਰ੍ਹਾਂ ਸਮਾਜ ਕੁਰੀਤੀਆਂ, ਭਰੂਣ ਹੱਤਿਆ ਤੇ ਹੋਰ ਕੁਰੀਤੀਆਂ ਨੂੰ ਭੁਲਾ ਕੇ ਜਿਹੜੀ ਆਪਣੀ ਕੰਨਿਆ ਹੈ, ਮਾਂ ਜਗਦੰਬਾ ਦਾ ਰੂਪ ਹੈ, ਉਸ ਨੂੰ ਮੈਸੇਜ ਵਧੀਆ ਦਿੰਦੇ ਹੋਏ ਕੰਜਕ ਪੂਜਨ ਕੀਤਾ ਗਿਆ, ਜਿਸ ਦੇ ਸਾਰੇ ਟੀਮ ਮੈਂਬਰ ਨੇ ਸਹਿਯੋਗ ਵੱਧ ਚੜ੍ਹ ਕੇ ਦਿੱਤਾ।
ਕੰਜਕ ਪੂਜਨ ਜਿਹੜਾ ਹੈ, ਸਾਡੇ ਆਫਿਸ ਦੇ ਵਿੱਚ ਰੱਖਿਆ ਗਿਆ ਹੈ, ਜਿਹਦੇ ਸਾਰੇ ਸਾਥੀਆਂ ਨੇ ਆਪਣਾ ਸਾਥ ਔਰ ਸਹਿਯੋਗ ਦਿੱਤਾ ਹੈ। ਵੱਡੀ ਗਿਣਤੀ 'ਚ ਅਸੀਂ ਸਾਰਿਆਂ ਨੇ ਮਿਲ ਕੇ ਮਾਤਾ ਰਾਣੀ ਦੇ ਕੰਜਕ ਸਰੂਪ ਨੂੰ ਪੂਜਨ ਕੀਤਾ ਹੈ ਔਰ ਛੋਟੇ ਛੋਟੇ ਨੰਨੇ ਨੰਨੇ ਬੱਚੇ ਮਾਤਾ ਰਾਣੀ ਦੇ ਰੂਪ ਕੰਜਕਾਂ ਦੇ ਵੀ ਹਨ, ਜਿਨ੍ਹਾਂ ਦਾ ਅਸੀਂ ਮਿਲ ਕੇ ਪੂਜਨ ਕੀਤਾ ਹੈ ਔਰ ਉਹਨਾਂ ਨੂੰ ਗਿਫਟਸ ਦਿੱਤੇ ਗਏ ਹੈ। ਅੱਜ ਬਹੁਤ ਅੱਛਾ ਲੱਗਿਆ ਮਾਤਾ ਰਾਣੀ ਕੰਜਕ ਦੇ ਰੂਪ ਦੇ ਵਿੱਚ ਆ ਕੇ ਜਿੱਥੇ ਸਾਡਾ ਕਾਰਿਆਲੇ ਪਵਿੱਤਰ ਕੀਤਾ ਹੈ ਔਰ ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਹੈ।
101 ਕੰਜਕ ਪੂਜਨ ਕੀਤਾ ਗਿਆ ਆਪਣੇ ਕਾਰਿਆਲੇ ਦੇ ਵਿੱਚ। ਮੈਂ ਮਹਾਮਾਈ ਅੱਗੇ ਅਰਦਾਸ ਕਰਦਾ ਕਿ ਸਾਰੇ ਸਾਡੀ ਟੀਮ ਤੇ ਸਾਰੇ Ludhiana ਵਾਸੀਆਂ ਤੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ ਤੇ ਨਾਲ ਹੀ ਸਮਾਜ ਨੂੰ ਮੈਸੇਜ ਦਿੰਦਾ ਕਿ ਇਹ ਲੋਕ ਸੇਵਾ ਦੇ, ਲੋਕ ਭਲਾਈ ਦੇ ਕੰਮ ਨਿਰੰਤਰ ਕਰਦੇ ਰਹਿਣ। ਜੋ ਵੀ ਮਾਤਾ ਰਾਣੀ ਨੇ ਸਮਰੱਥਾ ਦਿੱਤੀ ਹੈ, ਅਸੀਂ ਉਹਨਾਂ ਅੱਗੇ ਵੱਧ ਕੇ ਸਮਾਜ ਸੇਵਾ ਦੇ ਕੰਮ ਕਰੀਏ। ਇਹਦੇ ਨਾਲ ਸਾਡੀ ਏਕਤਾ, ਅਖੰਡਤਾ, ਰਾਸ਼ਟਰ ਨਿਰਮਾਣ ਵਿੱਚ ਸਾਡਾ ਸਹਿਯੋਗ ਪਏਗਾ।
ਪੂਜਨ ਕੀਤਾ ਗਿਆ, ਜੋ ਕਿ ਇੱਕ ਵਿਸ਼ਾਲ 100 ਦੇ ਕਰੀਬ ਕੰਜਕਾਂ ਨੂੰ ਪੂਜਨ ਕੀਤਾ ਗਿਆ, ਜੋ ਕਿ ਬਹੁਤ ਵਧੀਆ ਉਪਰਾਲਾ ਸਾਡੇ ਪ੍ਰਧਾਨ ਅਮਿਤ ਅਰੋੜਾ ਜੀ ਦੀ ਅਗਵਾਈ ਦੇ ਵਿੱਚ ਸਾਰੀ ਟੀਮ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਇੱਕ ਵਿਸ਼ਾਲ ਕੰਜਕ ਪੂਜਨ ਕੀਤਾ ਗਿਆ। ਤੇ ਇਸ ਦੇ ਨਾਲ ਆਪਣੇ ਅਮਿਤ ਅਰੋੜਾ ਜੀ ਨੇ ਇੱਕ ਸਾਰਿਆਂ ਨੂੰ ਸੁਨੇਹਾ ਵੀ ਦਿੱਤਾ ਕਿ ਜਿਸ ਤਰ੍ਹਾਂ ਸਮਾਜ ਕੁਰੀਤੀਆਂ, ਭਰੂਣ ਹੱਤਿਆ ਤੇ ਹੋਰ ਕੁਰੀਤੀਆਂ ਨੂੰ ਭੁਲਾ ਕੇ ਜਿਹੜੀ ਆਪਣੀ ਕੰਨਿਆ ਹੈ, ਮਾਂ ਜਗਦੰਬਾ ਦਾ ਰੂਪ ਹੈ, ਉਸ ਨੂੰ ਮੈਸੇਜ ਵਧੀਆ ਦਿੰਦੇ ਹੋਏ ਕੰਜਕ ਪੂਜਨ ਕੀਤਾ ਗਿਆ, ਜਿਸ ਦੇ ਸਾਰੇ ਟੀਮ ਮੈਂਬਰ ਨੇ ਸਹਿਯੋਗ ਵੱਧ ਚੜ੍ਹ ਕੇ ਦਿੱਤਾ।